ਹਾਂ ਜੀ ਦੋਸਤੋ, ਅੱਜ ਫੇਰ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਮੌਸਮ ਦੇ ਬਾਰੇ। ਸੁਬਾਹ ਦਾ ਟਾਈਮ ਹੈ 6, 6:15 ਦਾ, ਖੇਤਾਂ ਦੇ ਵਿੱਚ ਖੜ੍ਹੇ ਹਾਂ ਤੇ ਇਸ ਟਾਈਮ ਪੂਰਾ ਬੱਦਲ ਬਣਿਆ ਹੋਇਆ ਤੇ ਚੜ੍ਹਿਆ ਆ ਰਿਹਾ, ਜਿਵੇਂ ਕਹਿ ਦਈਏ ਪੂਰੀ ਚੜ੍ਹਾਈ ਤੇ ਆ ਰਿਹਾ ਤੇ ਔਰ ਕਿੰਨਾ ਕੁ ਆਉਂਦਾ, ਕਿਵੇਂ ਆਉਂਦਾ, ਉਹ ਟਾਈਮ ਦੱਸੇਗਾ। ਤੇ ਪਰ ਅੱਜ ਮੀਂਹ ਦਾ ਦਿਨ ਹੈ, ਕਿਉਂਕਿ ਮਾਨਸੂਨ ਸਾਰੇ ਲਗਭਗ ਨੇੜੇ ਤੇੜੇ ਪਹੁੰਚ ਗਈ, ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਔਰ ਇਸ ਟਾਈਮ ਕਾਫੀ ਪਹਿਲਾਂ ਆਈ ਹੈ, ਹਫ਼ਤਾ ਪਹਿਲਾਂ ਆ ਗਈ। ਬਹੁਤ ਹੀ ਵਧੀਆ ਹੋਇਆ ਪੰਜਾਬ 'ਚ ਕਿਸਾਨਾਂ ਲਈ ਤੇ ਆਪਣਾ, ਕਿਉਂਕਿ ਝੋਨਾ ਵਗੈਰਾ ਹੁਣ ਲੱਗ ਰਿਹਾ, ਲਾਈ ਜਾਂਦੇ ਜਾਂ ਲਾਤਾ। ਤੇ 2 ਦਿਨ ਹੋ ਗਏ ਹੁਣ ਲਗਾਤਾਰ ਨੇੜੇ ਤੇੜੇ ਆਸੇ-ਪਾਸੇ ਮੀਂਹ ਪਈ ਜਾਂਦਾ, ਪਰ ਜਿੱਥੇ ਮੈਂ ਖੜ੍ਹਾ ਇੱਥੇ ਹਜੇ ਤੱਕ ਨਹੀਂ ਆਇਆ। ਇੱਥੇ ਅੱਜ ਉੱਠਿਆ ਬੱਦਲ, ਅੱਜ ਚੜ੍ਹਾਈ ਕਰੀ ਹੈ ਦੁਬਾਰੇ। ਤੇ ਦੁਬਾਰੇ ਦਾ ਮਤਲਬ ਜੋ ਇੱਕ 13-14 ਤਰੀਕ ਨੂੰ ਝਖੇੜਾ ਤੂਫਾਨ ਆਇਆ ਸੀ, ਉਸ ਤੋਂ ਬਾਅਦ ਅੱਜ ਦੁਬਾਰੇ ਬੱਦਲ ਉੱਠਿਆ ਤੇ ਪਰ ਅੱਜ ਪੂਰੀ ਫੁੱਲ ਵਟਾ ਫੁੱਲ ਉਮੀਦ ਹੈ ਤੇ ਆਊਗਾ ਪੂਰਾ, ਕਿਉਂਕਿ ਅੱਜ 23 ਜੂਨ, 22-23 ਜੂਨ ਦਾ ਦੱਸਿਆ ਸੀ ਆਪਾਂ ਨੇ ਵੀ ਇਸ ਤਰੀਕ ਨੂੰ ਮੀਂਹ ਆਜੂ ਔਰ ਮਾਨਸੂਨ ਹੁਣ ਲਗਭਗ ਲਗਾਤਾਰ ਮੀਂਹ ਵਰਸਣ ਦੀ ਉਮੀਦ ਹੈ ਲੰਬਾ ਟਾਈਮ 22-23 ਤੋਂ 27 ਤੱਕ ਮੀਂਹ ਫੁੱਲ ਵਟਾ ਫੁੱਲ ਪੈਣਾ। ਕੱਲ੍ਹ ਬਹੁਤ ਥਾਵਾਂ ਤੇ ਬਹੁਤ ਮੀਂਹ ਸਿੱਟਿਆ, ਕਈ ਥਾਵਾਂ ਤੇ ਦਰਮਿਆਨਾ ਰਿਹਾ, ਕਈਆਂ ਤੇ ਕਿਆਰੇ ਭਰ ਰਿਹਾ ਤੇ ਰਾਜਸਥਾਨ 'ਚ ਵੀ ਬਹੁਤ ਜਗ੍ਹਾ ਤੇ, ਪੰਜਾਬ 'ਚ ਵੀ, ਹਰਿਆਣੇ 'ਚ ਵੀ ਤੇ ਨੇੜੇ ਤੇੜੇ ਸਾਰੇ ਪੂਰਾ ਵਧੀਆ ਮੀਂਹ ਪਿਆ। ਔਰ ਹੁਣ ਇਸ ਟਾਈਮ ਪੂਰੀ ਵਧੀਆ ਠੰਡੀ ਹਵਾ ਚੱਲ ਪਈ। ਐਦੋਂ ਅੱਧਾ ਘੰਟਾ ਪਹਿਲਾਂ ਤਾਂ ਪੂਰੀ ਗਰਮੀ, ਜਿਵੇਂ ਕਹਿੰਦੇ ਵੱਟ ਵੱਟ ਖਾਧਾ ਹੋਇਆ ਸੀ ਤੇ ਕੁਛ ਵੀ ਪੱਤਾ ਵੀ ਨਹੀਂ ਸੀ ਹਿਲਦਾ ਪੱਤਾ, ਪਰ ਹੁਣ ਹਵਾ ਚੱਲ ਪਈ। ਇਸ ਪਾਸਿਓਂ ਆਈ ਹੈ ਹਵਾ ਆਪਣੇ, ਉਹ ਖੇਤਾਂ 'ਚ ਫਿਰਦੇ ਆ ਟਰੈਟ। ਤੇ ਆਹ ਠੰਡ ਨੇ ਹੁਣ ਫਸਲਾਂ ਥੋੜ੍ਹੀ ਥੋੜ੍ਹੀ ਜਾਨ ਜਿਹੀ ਪਾਈ ਹੈ, ਨਹੀਂ ਤਾਂ ਬਹੁਤ ਜ਼ਿਆਦਾ ਹੁੰਮਸ ਗਰਮੀ ਚੱਲ ਰਹੀ ਸੀ, ਜਿਹਦੇ ਨਾਲ ਫਸਲਾਂ ਇੱਧਰ ਰਾਜਸਥਾਨ ਗੰਗਾਨਗਰ ਜ਼ਿਲ੍ਹੇ 'ਚ ਮੁਰਝਾਈਆਂ ਖੜ੍ਹੀਆਂ ਸੀ। ਖਾਸ ਕਰਕੇ ਇੱਧਰ ਫਸਲਾਂ ਜ਼ਿਆਦਾ ਨਰਮਾ ਹੁੰਦਾ ਤੇ ਪਰ ਹੁਣ ਬੱਦਲ ਬਣਿਆ ਹੋਇਆ ਤੇ ਅਗਲੀ ਵੀਡੀਓ ਆਪਾਂ ਦੇਖਦੇ ਹਾਂ, ਮੀਂਹ ਪੈਂਦੇ ਦੀ ਪਾਵਾਂਗੇ ਜਦੋਂ ਪੂਰਾ ਉਤਰ ਪਿਆ।